ਸਾਰੀਆਂ ਕੁਝ ਲੱਗਾ ਜੀ।
ਨਾਲ ਦੀਆਂ ਹੀ ਆ। ਠੀਕ ਆ, ਟਾਇਰ ਇਹਦੇ ਬਈ ਕਿੰਨੇ ਹੋਣਗੇ?
ਟਾਇਰ ਅਗਲੇ ਤਾਂ ਹੈਗੇ ਆ ਨੱਬੇ ਪੈਸੇ, ਮਗਰਲੇ ਘੱਟ ਆ, ਮਗਰਲੇ ਪੰਤਾਲੀ ਕੁ ਪੈਸੇ ਆ ਜੀ। ਨਾਲ ਹੀ ਆ ਜੀ।
ਇੰਜਨ ਗੇਅਰ ਦਾ?
ਇੰਜਨ ਗੇਅਰ ਦੀ ਦੋ ਸਾਲਾਂ ਦੀ ਗਾਰੰਟੀ ਦੇ ਦਿਆਂਗੇ, ਹੋਰ ਦੱਸ।
ਦੋ ਸਾਲਾਂ ਦੀ?
ਹਾਂ, ਖੁਸ਼ ਹੋ ਜਾਏ ਯਾਰ।
ਠੀਕ ਆ, ਠੀਕ ਆ, ਬਸ ਓਕੇ।
ਹਾਂਜੀ।
ਛੋਟੇ ਜਿਮੀਂਦਾਰ
ਮੰਗਣ ਨੂੰ ਜਿੰਨੇ ਮਰਜ਼ੀ, ਆਪਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇਣਾ ਹੀ ਦੇਣਾ, ਹਾਂ ਜਾਂ ਨਾ ਹੀ ਆ।
ਹਾਂ ਤੇ ਮਿੱਤਰੋ, ਪਿੰਡ ਨਸੀਰੇ ਵਾਲੇ ਖੜੇ ਆ ਤੇ ਬਾਈ ਕੋਲੇ ਸਾਰੇ ਖੇਤੀ ਸੰਦ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਸਾਰਿਆਂ ਟਰੈਕਟਰਾਂ ਦੀ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਕੀ ਹਾਲ ਆ ਵੀਰ ਜੀ?
ਠੀਕ ਹੈ ਜੀ। ਪਹਿਲਾਂ ਤਾਂ ਜਿਹੜਾ ਫਾਰਮ ਟਰੈਕ ਸੱਠ ਹੈ, ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਠੀਕ ਆ, ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ, ਪਾਵਰ ਸਟੀਅਰਿੰਗ, ਨੰਬਰ ਮੋਗੇ ਦਾ ਜੀ।
ਤੇ ਨੰਬਰ ਨੰਬਰ ਸਭ ਤੋਂ ਪਹਿਲਾਂ ਪੰਜਾਬ ਪੀ ਬੀ ਉਨੱਤੀ ਮੋਗੇ ਦਾ ਨੰਬਰ ਹੈ।
ਹਾਂ, ਹਾਂਜੀ।
ਤੇ ਰੰਗ ਪੇਂਟ ਦਾ ਬਾਈ ਸਾਰਾ?
ਓਕੇ ਆ ਜੀ। ਹਾਂਜੀ।
ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਅਗਲੇ ਹੈਗੇ ਆ ਨੱਬੇ ਪੈਸੇ, ਮਗਰਲੇ ਹੈਗੇ ਆ ਜੀ ਪਝੱਤਰ ਤੋਂ ਪਝੱਤਰ ਪੈਸੇ ਐਮ ਆਰ ਐਫ ਦੇ।
ਠੀਕ ਆ, ਟਰੈਕਟਰ ਪੂਰਾ ਸੋਹਣਾ ਪਿਆ ਹਨਾ?
ਡਬਲ ਉਹ ਸੋਹਣਾ ਪਿਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ।
ਠੀਕ ਹੈ ਜੀ।
ਹਾਂਜੀ।
ਕਿਤੋਂ ਗਲਿਆ ਪਹਿਲਾਂ ਨਹੀਂ, ਪੂਰਾ ਸਾਫ ਆ।
ਇਹ ਤਾਂ ਵਧੀਆ ਜੀ, ਵਧੀਆ ਟਰੈਕਟਰ,
ਇੰਜਨ ਗੇਅਰ ਦਾ ਦੱਸੋ ਬਾਈ।
ਫੁੱਲ ਗਾਰੰਟੀ ਆ ਜੀ।
ਵਾਹ ਕੇ ਲੈ ਜੇ,
ਜੋ ਮਰਜ਼ੀ ਤਸੱਲੀ ਕਰੇ ਯਾਰ, ਕਿਹੜੀ ਗੱਲ।
ਠੀਕ ਆ। ਸਮਾਨ ਇਹਦੇ ਨਾਲ ਕੀ ਕੁਝ ਆ?
ਟੌਪ ਲਿੰਕ, ਫੱਟੀ, ਡਰਾਈਵਰ ਸਭ ਕੁਝ ਮਿਲ ਜੂਗਾ।
ਸਾਰਾ ਸਮਾਨ ਨਾਲ ਆ, ਨਗ ਸਾਰੇ ਪੂਰੇ ਆ।
ਨਾਲ ਆ ਜੀ, ਨਾਲ ਆ ਜੀ, ਨਾਲ।
ਤੇ ਕੀ ਡਿਮਾਂਡ ਆ ਬਾਈ ਇਹ ਟਰੈਕਟਰ ਦੀ?
ਆਪਾਂ ਮੰਗਣ ਨੂੰ ਜਿੰਨੇ ਮਰਜ਼ੀ, ਆਪਾਂ ਤਿੰਨ ਲੱਖ ਤੇ ਅੱਸੀ ਹਜ਼ਾਰ ਨੂੰ ਦੇ ਦਿਆਂਗੇ।
ਤਿੰਨ ਲੱਖ ਅੱਸੀ ਹਜ਼ਾਰ ਚੋਂ ਨਹੀਂ ਮਾਨਤਾਨ ਕਰਦੇ?
ਕਰ ਦਿਆਂਗੇ ਜੀ ਭਰਾ ਦਾ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਹਨਾ।
ਹਾਂ, ਹਾਂਜੀ।
ਤੇ ਚੱਲਿਆ ਇਹ ਰਿਕਾਰਡ ਨਾਲ ਹੀ ਇਹ ਕੰਪਨੀ ਦੇ?
ਰਿਕਾਰਡ ਨਾਲ ਹੀ ਚੱਲਿਆ ਜੀ।
ਅਗਲਾ ਚੈੱਕ ਕਰਾ ਕੇ ਲੈ ਜੇ। ਹੈਂ,
ਹਾਂਜੀ, ਜੋ ਮਰਜ਼ੀ ਚੈੱਕ ਕਰੇ, ਕੋਈ ਚੱਕਰ ਨਹੀਂ ਯਾਰ।
ਠੀਕ ਆ, ਮਿਸਤਰੀ ਲਿਆ ਕੇ ਚੈੱਕ ਕਰਕੇ ਲੈ ਜੇ।
ਮੈਂ ਨਾ ਪੈਸੇ ਲਾਉਣੇ ਅਗਲੇ ਨੇ।
ਠੀਕ ਆ, ਠੀਕ ਹੈ ਜੀ,
ਹਾਂ, ਪੈਸੇ ਲਾ ਕੇ ਜੇ ਗੁੱਟੀ ਨੋਟ ਮਾੜਾ ਹੋਇਆ, ਮੇਰੇ ਵਰਗੇ ਨੇ ਕੱਢ ਕੇ ਫੜਾ ਦੇਣਾ, ਚੀਜ਼ ਦੀ ਤਸੱਲੀ ਕਰੇ।
ਠੀਕ ਹੈ, ਠੀਕ ਹੈ ਜੀ। ਉਸ ਤੋਂ ਬਾਅਦ
ਹਾਂਜੀ। ਆਹ ਜੌਂਡੀਅਰ ਆ ਜੀ ਪੰਜਾਹ ਇਕਤਾਲੀ।
ਠੀਕ ਹੈ ਜੀ, ਮਾਡਲ ਕਿਹੜਾ ਬਾਈ?
ਇਹ ਮਾਡਲ ਤੇਰਾਂ ਹੈ ਜੀ।
ਤੇਰਾਂ ਮਾਡਲ ਆ। ਨੰਬਰ ਇਹਦਾ ਵੀ ਪੰਜਾਬ ਹੀ ਆ?
ਹਾਂਜੀ, ਪੰਜਾਬ ਹੀ ਆ।
ਠੀਕ ਆ, ਪੰਜਾਬ ਦਾ ਨੰਬਰ ਆ। ਰੰਗ ਪੇਂਟ ਦਾ ਬਾਈ?
ਇਹ ਰੀਝ ਨਾਲ ਹੀ ਹੈ ਸਾਰਾ ਜੀ, ਜਿੰਨਾ ਹੈਗਾ ਅਜੇ ਤੱਕ ਐਂਡ ਉਂਡ ਸਭ ਕੁਝ ਨਾਲ ਦਾ ਹੀ ਹੈ, ਸਾਰਾ ਕੁਝ ਜਿੰਨਾ ਵੀ ਹੈਗਾ।
ਠੀਕ ਆ ਵੀ ਪਲੇਟਾਂ ਪਲੂਟਾਂ ਨਾਲ ਦੀਆਂ ਹੀ ਆ।
ਹਾਂ, ਸਾਰੀਆਂ ਕੁਝ ਲੱਗਾ ਜੀ।
ਠੀਕ ਆ, ਟਾਇਰ ਇਹਦੇ ਬਈ ਕਿੰਨੇ ਹੋਣਗੇ?
ਟਾਇਰ ਅਗਲੇ ਤਾਂ ਹੈਗੇ ਆ ਨੱਬੇ ਪੈਸੇ, ਮਗਰਲੇ ਘੱਟ ਆ, ਮਗਰਲੇ ਪੰਤਾਲੀ ਕੁ ਪੈਸੇ ਆ ਜੀ।
ਅੱਧੇ ਕੁ ਲਾ ਲਈਏ,
ਹਾਂ, ਨਹੀਂ, ਅੱਧਿਓਂ ਘੱਟ ਹੀ ਲੱਗੇ ਐਵੇਂ ਜਿਹੜੇ ਮੁੜ ਕੇ ਚੱਲ ਕੇ ਪੰਤਾਲੀ ਕੁ ਪੈਸੇ ਹੈਗੇ ਆ ਜੀ।
ਚਾਲੀ ਤੋਂ ਪੰਤਾਲੀ ਪੈਸੇ ਲਾ ਲਈਏ। ਠੀਕ ਆ।
ਸਾਰਾ ਰੀਨ ਵਾਲਾ ਨਾਲ ਆ ਸਾਰਾ ਕੁਝ ਜੀ।
ਆ ਵੇਟ ਵੂਟ ਨਾਲ? ਠੀਕ ਆ ਜੀ।
ਹਾਂਜੀ ਹਾਂਜੀ।
ਨੰਬਰ ਇਹ ਵੀ ਪੰਜਾਬ ਹੀ ਆ ਹਨਾ। ਸਮਾਨ ਇਹਦੇ ਨਾਲ ਵੀ ਪੂਰਾ ਹੀ ਆ,
ਪੂਰਾ ਹੀ ਆ, ਪੂਰਾ। ਛਤਰੀ ਉੱਤੇ ਲੱਗੀ, ਟਾਪ ਫੱਟੀ ਆ ਨਾਲ, ਟਾਪ ਨਹੀਂ ਆਈ ਜੀ ਇਹਦੇ ਨਾਲ।
ਟੌਪ ਲਾਈਨ ਹੈ ਨਹੀਂ?
ਨਹੀਂ ਜੀ, ਉਹ
ਠੀਕ ਹੈ ਜੀ।
ਇੱਕ ਰੂਟਾਵੇਟਰ ਵਿਕਾਊ ਜੀ।
ਇਹਦਾ ਵੀ ਇਹਦੀ ਡਿਮਾਂਡ ਦੱਸੋ ਪਹਿਲਾਂ ਕਿੰਨੀ ਆ?
ਇਹ ਆਪਾਂ ਮੰਗਣ ਨੂੰ ਜਿੰਨੇ ਮਰਜ਼ੀ, ਦੋ ਲੱਖ ਤੇ ਪੈਂਤੀ ਹਜ਼ਾਰ ਦਾ ਦੇਣਾ ਜੀ।
ਦੋ ਲੱਖ ਪੈਂਤੀ ਤੋਂ ਨਹੀਂ ਕਰਦੇ?
ਨਹੀਂ ਕਰਦੇ ਜੀ, ਹਾਂ ਹਾਂ, ਦੇਣਾ ਜੀ, ਮੰਗਦੇ ਢਾਈ ਲੱਖ ਰੁਪਈਆ।
ਦੋ ਪੈਂਤੀ ਦਾ ਹੀ ਦੇਣਾ। ਠੀਕ ਆ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਆ?
ਫੁੱਲ ਗਾਰੰਟੀ ਹੈ ਜੀ, ਆਧਾਰ ਕਾਰਡ ਮਿਲੂ ਸਾਰਾ ਕੁਝ।
ਠੀਕ ਆ। ਇਹ ਰੋਟਾਵੇਟਰ ਕਿੰਨੇ ਫੁੱਟ ਆ ਬਈ?
ਇਹ ਸੱਤ ਫੁੱਟਾ ਰੂਟਾਵੇਟਰ ਹੈ ਜੀ।
ਠੀਕ ਆ, ਕਿੱਥੋਂ ਦਾ ਬਣਿਆ?
ਤਲਵੰਡੀ ਤਲਵੰਡੀ ਭਾਈ ਦਾ ਬਣਿਆ, ਰਾਜੇ ਵਾਲਿਆਂ ਦਾ।
ਠੀਕ ਆ। ਬਲੇਡ ਬਲੂਡ ਕਿਵੇਂ ਆ?
ਇਹ ਰੰਬ ਰੰਬੀਆਂ ਹੈਗੀਆਂ ਜੀ, ਬਲੇਡ ਹੈਗੇ ਆ ਨੱਬੇ ਪੈਸੇ ਵਿਚਾਰੇ ਸਾਰੇ।
ਠੀਕ ਆ ਬਾਈ, ਬਸ ਰੰਗ ਹੀ ਹੋਣ ਵਾਲਾ ਊਂ ਤਾਂ ਸਹੀ ਆ।
ਹਾਂਜੀ। ਰੰਗ ਵੀ ਵਧੀਆ ਵਾ, ਨਾਲ ਦਾ ਹੀ ਰੰਗ ਆ। ਉੱਨੀ ਸਤਾਰਾਂ ਕਿ ਅਠਾਰਾਂ ਮਾਡਲ ਆ ਜੀ।
ਅਠਾਰਾਂ ਮਾਡਲ ਹੈ।
ਹਾਂਜੀ।
ਤੇ ਕੀ ਰੇਟ ਆ ਇਹਦਾ?
ਇਹਦਾ ਰੇਟ ਆਪਾਂ ਦੇ ਦਿਆਂਗੇ ਜੀ, ਰੱਬ ਤੇਰਾ ਭਲਾ ਕਰੇ, ਪੂਰੇ ਪੰਜਾਹ ਹਜ਼ਾਰ ਦਾ ਜੀ।
ਪੂਰੇ ਪੰਜਾਹ ਹਜ਼ਾਰ ਦਾ ਆ ਵੀ ਰਾਜਾ ਵਾਲਿਆਂ ਦਾ ਬਣਿਆ।
ਹਾਂਜੀ, ਰਾਜਾ ਵਾਲਿਆ ਪ੍ਰੀ ਨਾਲ ਰੰਗ ਆ, ਇਹ ਕਿਹੜੀ ਕੋਈ ਗੱਲ ਆ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਹੋਰ ਵੀ ਸਾਰੇ ਖੇਤੀ ਸੰਦ ਵਿਕਾਊ ਆ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਵਾਹ ਵਾਹ।
ਇੱਕ ਆ ਚਾਰ ਸੌ ਪਝੱਤਰ ਬਾਈ।
ਚਾਰ ਸੌ ਪਝੱਤਰ ਦੋ ਹਜ਼ਾਰ ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ, ਟਾਇਰ ਚਾਰੇ ਹੀ ਨਵੇਂ ਵਰਗੇ, ਨਵੇਂ ਪਿਓਰ ਨਵੇਂ ਹੀ ਆ ਹਿਸਾਬ ਨਾਲ, ਨਵੇਂ ਹੀ ਆ ਜੀ।
ਮਾਡਲ ਦੋ ਹਜ਼ਾਰ, ਪਿਓਰ ਨਵੇਂ ਹੀ ਆ, ਟਾਇਰ ਚਾਰੇ ਨਵੇਂ ਆ। ਮਹਿੰਦਰਾ ਚਾਰ ਸੌ ਪਝੱਤਰ ਡੀ ਆਈ ਦੋ ਹਜ਼ਾਰ।
ਦੋ ਹਜ਼ਾਰ ਮਾਡਲ ਆ, ਦੋ ਹਜ਼ਾਰ ਮਾਡਲ ਆ, ਚਾਰ ਸੌ ਪਝੱਤਰ ਆ।
ਠੀਕ ਆ। ਨੰਬਰ ਪੰਜਾਹ ਆ।
ਹਾਂਜੀ, ਨੰਬਰ ਪੰਜਾਬ, ਸਾਰੇ ਨੰਬਰ ਪੰਜਾਬ ਹੀ ਆ ਜੀ।
ਠੀਕ ਆ। ਰੰਗ ਪੇਂਟ ਇਹਦਾ ਰੀਨਲ ਆ।
ਰੀਨ ਵਾਲੀ ਆ ਜੀ।
ਇੰਜਨ ਗੇਅਰ ਦਾ
ਇੰਜਨ ਗੇਅਰ ਦੀ ਦੋ ਸਾਲਾਂ ਦੀ ਗਾਰੰਟੀ ਦੇ ਦਿਆਂਗੇ, ਹੋਰ ਦੱਸ।
ਦੋ ਸਾਲਾਂ ਦੀ।
ਹਾਂ, ਖੁਸ਼ ਹੋ ਜਾਏ ਯਾਰ।
ਠੀਕ ਆ, ਠੀਕ ਆ।
ਹਾਂਜੀ,
ਬਸ ਓਕੇ, ਛੋਟੇ ਜ਼ਿਮੀਂਦਾਰਾਂ ਤੇ ਵਧੀਆ।
ਛੋਟੇ ਜ਼ਿਮੀਂਦਾਰ ਵਾਸਤੇ ਯਾਰ, ਭਾਵੇਂ ਰੂਟਾਵੇਟਰ ਵਾਲਾ ਜੋ ਮਰਜ਼ੀ ਵਾਲੇ, ਇਹ ਬਹੁਤ ਜਿਹੜਾ ਦੋ ਹਜ਼ਾਰ ਮਾਡਲ ਹੈ, ਬਹੁਤ ਵਧੀਆ ਟਰੈਕਟਰ।
ਠੀਕ ਆ। ਗਲਿਆ ਗੁਲਿਆ ਨਹੀਂ, ਸਾਫ ਪਿਆ ਮਾਡਲ ਦੇ ਹਿਸਾਬ ਨਾਲ।
ਕਿਤੇ ਵੀ ਨਹੀਂ ਯਾਰ, ਕਿਤੇ ਨਹੀਂ ਕਰਿਆ।
ਇਹਦੇ ਨਾਲ ਸਮਾਨ ਕੀ ਕੁਝ ਆ?
ਇਹਦੇ ਨਾਲ ਟਾਪ ਲਿੰਕ ਤੇ ਪੱਟੀ ਹੈ ਜੀ, ਛਤਰੀ ਨਹੀਂ ਹੈਗੀ।
ਛਤਰੀ ਹੈ ਨਹੀਂ ਹੈ। ਕਿੰਨੇ ਪੈਸੇ ਮੰਗਦੇ ਬਈ ਇਹਦੇ ਡਿਮਾਂਡ?
ਇਹ ਆਪਾਂ ਦੇ ਦਿਆਂਗੇ ਜੀ, ਮੰਗਣ ਨੂੰ ਜਿੰਨੇ ਮਰਜ਼ੀ, ਆਪਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇਣਾ ਹੀ ਦੇਣਾ, ਹਾਂ ਜਾਂ ਨਾ ਹੀ ਆ।
ਹਾਂ ਤੇ ਨਾ ਹੀ ਆ। ਠੀਕ ਆ,
ਹਾਂ, ਮੰਗਦੇ ਦੋ ਲੱਖ ਵੀ ਕਹਿ ਦਈਦਾ ਕਿਸੇ ਨੂੰ।
ਠੀਕ ਹੈ ਜੀ।
ਇਹ ਪੰਜ ਸੌ ਪਝੱਤਰ ਆ ਜੀ।
ਮਾਡਲ ਬਈ
ਇਹ ਮਾਡਲ ਅਠਾਨਵੇਂ ਆ ਜੀ,
ਅਠਾਨਵੇਂ ਮਾਡਲ, ਨੰਬਰ ਪੰਜਾਹ ਵੀ।
ਨੰਬਰ ਪੰਜਾਬ ਹੀ।
ਤੇ ਟਾਇਰ ਇਹਦੇ ਬਈ?
ਟਾਇਰ ਮਗਰਲੇ ਪਚਾਸੀ ਪੈਸੇ ਜੀ, ਜੇ ਕੇ ਕੰਪਨੀ ਦੇ,
ਠੀਕ। ਮੂਹਰਲੇ ਐਮ ਆਰ ਐਫ ਦੇ।
ਮੂਹਰਲੇ ਐਮ ਆਰ ਐਫ ਦੇ ਆ।
ਠੀਕ ਹੈ। ਰੰਗ ਪੇਂਟ ਦਾ ਸਾਰਾ ਰੀਜਨਲ ਹੈ।
ਰੀ ਨਾਲ ਆ ਜੀ, ਬੁਰਸ਼ ਦਾ ਬੰਪਰ ਤੋਂ ਬਗੈਰ ਕਿਤੇ ਬੁਰਸ਼ ਨਹੀਂ ਲੱਗਾ।
ਇੰਜਨ ਗੇਅਰ ਦਾ?
ਫੁੱਲ ਯਾਰ, ਚੱਕਰੀ ਅੱਗੋਂ ਲੈ ਕੇ ਮਗਰ ਤੱਕ ਸਾਰਾ ਤੇਲ ਨਵਾਂ ਹੀ ਆ।
ਠੀਕ ਆ। ਵਾਹ ਕੇ ਲੈ ਜੇ, ਸਮਾਨ ਪੂਰਾ ਇਹਦੇ ਨਾਲ।
ਵਾਹ ਕੇ ਲੈ ਜੀ, ਕੋਈ ਚੱਕਰ ਨਹੀਂ, ਪੂਰਾ ਦੇ ਦੇਂਗੇ, ਕੋਈ ਚੱਕਰ
ਠੀਕ ਆ। ਕਿੰਨੇ ਪੈਸੇ ਡਿਮਾਂਡ ਇਹਦੀ ਕਿੰਨੀ ਆ ਬਈ?
ਨਹੀਂ। ਡਿਮਾਂਡ ਇਹਦੀ ਜੀ ਆਪਾਂ ਇੱਕ ਲੱਖ ਤੇ ਅੱਸੀ ਹਜ਼ਾਰ ਦਾ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਉਹਨੂੰ ਕੋਈ ਮਾਣ ਪੰਜ ਹਜ਼ਾਰ ਦਾ।
ਠੀਕ ਆ, ਪੰਜ ਹਜ਼ਾਰ ਦਾ ਮਾਨ ਤਾਂ।
ਆਹ ਟੋਕਾ ਵੀ ਵਿਕਾਊ ਯਾਰ, ਪਾ ਦੇ ਵੀ ਵੇਖੋ।
ਠੀਕ ਆ।
ਹਾਂਜੀ, ਨਾਲ ਮੋਟਰ ਲੱਗੀ ਉੱਤੇ, ਦੋ ਦੀ ਮੋਟਰ ਲੱਗੀ ਆ।
ਦੋ ਦੀ ਮੋਟਰ ਆ।
ਹਾਂ, ਟੋਕਾ ਵਿਕਾਊ ਆ।
ਕਿੰਨੇ ਪੈਸੇ ਮੰਗਦੇ ਇਹਦੇ ਬਈ?
ਇਹ ਯਾਰ ਮੋਟਰ ਸਣੇ ਦੇ ਦਿਆਂਗੇ ਆਪਾਂ ਗਿਆਰਾਂ ਕੁ ਹਜ਼ਾਰ ਦਾ।
ਗਿਆਰਾਂ ਹਜ਼ਾਰ ਦਾ ਮੋਟਰ ਸਣੇ।
ਹਾਂਜੀ, ਹਾਂ, ਆਹ ਟਰਾਲਾ ਹੀ ਚੱਲ
ਠੀਕ ਆ ਬਈ। ਆਹ ਜਿਹੜਾ ਮੂਹਰੇ ਖੜਾ ਆਹ?
ਨਹੀਂ ਆ, ਇਹ ਬੰਦੇ ਦੀ ਗੱਲਬਾਤ ਹੋਈ ਪਈ ਨੇ।
ਠੀਕ ਆ। ਇਹ ਕਿੱਥੋਂ ਦਾ ਬਣਿਆ ਬਈ?
ਇਹ ਜਲੰਧਰ ਦਾ ਜੀ।
ਜਲੰਧਰ ਦਾ।
ਹਾਂ, ਪਲਾਜੋ ਵੈਡ ਆ, ਪਲਾਜੋ ਕਟਿੰਗ ਆ ਵੈਡ ਦੀ।
ਵੈਡ ਦੀ ਕਟਿੰਗ ਆ।
ਹਾਂਜੀ, ਟਾਇਰ ਟੂਰ ਟਾਇਰ ਟੂਰ ਬੇਦਾਗ ਆ ਜੀ,
ਰੰਗ ਇਹਦਾ ਇਹਦਾ ਰੰਗ ਟੂ ਕੇ ਆ।
ਟੂਕੇ ਰੰਗ ਆ, ਵਿੱਚ ਦੀ ਬੰਦਾ ਤੁਰਿਆ ਫਿਰਦਾ ਦਿਖਦਾ ਜੀ।
ਠੀਕ ਆ।
ਹਾਂਜੀ, ਪੂਰਾ ਕੀਤਾ ਮੋਡੀਫਾਈ, ਮਗਰਲਾ ਪਾਸਾ ਜੋ ਮਰਜ਼ੀ ਵੇਖੋ ਸਾਰਾ।
ਮੋਡੀਫਾਈ ਪੂਰਾ ਕੀਤਾ ਵਿਆ। ਠੀਕ ਆ।
ਹਾਂਜੀ,
ਚੌਦਾਂ ਸੱਤ ਦਾ ਇਹ
ਚੌਦਾਂ ਸੱਤ ਦਾ ਜੀ, ਚੌਦਾਂ ਸੱਤ ਦਾ, ਡਾਲਾ ਤਿੰਨ ਪਾਸੇ ਖੁੱਲਦਾ, ਸਭ ਕੁਝ ਵੀਲ ਕੱਪ ਪਏ ਲੱਗੇ ਹੋਏ ਆ ਜੀ।
ਲਾਈਵ ਲੂਏ ਵੀਲ ਪਾਏ ਪੂਰੇ। ਠੀਕ ਆ। ਮੂਸੇ ਵਾਲਿਆਂ ਦੀਆਂ ਫੋਟੋਆਂ ਲਾਈਆਂ ਮਗਰ।
ਹਾਂਜੀ,
ਠੀਕ ਹੈ ਜੀ। ਕੀ ਡਿਮਾਂਡ ਆ ਬਾਈ ਇਹਦੀ?
ਇਹ ਆਪਾਂ ਦੋ ਲੱਖ ਸੱਤਰ ਹਜ਼ਾਰ ਦਾ ਜੀ।
ਮਾਨਤਾਨ ਕਰੋਗੇ ਬਾਕੀ?
ਕਰ ਲਾਂਗੇ ਭਰਾ ਦਾ ਜਿਵੇਂ ਕਹੇਗਾ।
ਠੀਕ ਹੈ। ਜਿਹੜੀ ਆ ਕੰਪੈਨ ਆ ਬਾਈ, ਇਹ ਦੱਸੋ ਕਿਹੜਾ ਮਾਡਲ ਆ, ਕਿਹੜਾ ਟਰੈਕਟਰ ਆ? ਅਰਜਨ।
ਅਰਜਨ ਆਈ ਛੇ ਸੌ ਪੰਜ, ਸਾਈਡ ਗੇਅਰ ਆ, ਇੰਜਨ ਦੀ ਫੁੱਲ ਗਾਰੰਟੀ ਆ।
ਠੀਕ ਆ ਜੀ। ਫੁੱਲ।
ਹਾਂ, ਇੰਜਨ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਠੀਕ ਆ।
ਟਾਇਰ ਹੈਗੇ ਪਚਾਸੀ ਪੈਸੇ, ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਨੌ ਮਾਡਲ ਮਸ਼ੀਨ ਆ, ਸਟੈਂਡਰਡ ਆ।
ਠੀਕ ਆ। ਠੀਕ ਆ। ਤੇ ਬਾਈ ਕਿਵੇਂ ਘਰ ਦੀ ਵੱਢੀ ਆ ਕਣਕ?
ਤੇ ਘਰ ਦੀ ਚੱਲਦੀ ਦੀ ਵੀਡੀਓ ਹੀ ਪਾ ਦਿਆਂਗੇ ਆਪਾਂ। ਹੋਰ ਦੱਸੋ।
ਠੀਕ ਆ। ਤੇ ਉਹ ਇਹ ਚ ਹੁਣ ਕੋਈ ਕਮੀ ਤਾਂ ਨਹੀਂ?
ਹਾਂ, ਕੋਈ ਕਮੀ ਨਹੀਂ, ਪੇਸ਼ੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਨਹੀਂ, ਸਭ ਕੁਝ ਹੈਗਾ।
ਸਹੀ ਆ। ਕਟਰ ਕੁਟਰ ਹੈਗਾ ਨਾਲ?
ਕਟਰ ਵੀ ਦਿਆਂਗੇ, ਹੋਰ ਕੱਲੀ ਮਸ਼ੀਨ ਕੀ ਕਰਨੀ ਅਗਲੇ ਨੇ।
ਠੀਕ ਆ।
ਉਧਰ ਵੀ ਆਣ ਕੇ ਸਾਰੇ ਬਣਾ ਲਏ, ਇੱਧਰ ਆ ਜਾ।
ਉਹ ਪੈਸੇ ਕਿੰਨੇ ਮੰਗਦੇ ਆ ਇਹਦੇ ਬਾਈ?
ਉਹ ਪੈਸੇ ਜਿੰਨੇ ਕੋਈ ਦੇ ਦੇਗਾ ਲੈ ਲਾਂਗੇ ਚੁੱਪ ਕਰਕੇ।
ਚੁੱਪ ਕਰਕੇ।
ਹਾਂ ਹਾਂਜੀ
ਠੀਕ ਆ। ਨਹੀਂ ਤਾਂ ਵੀ ਕੀ ਡਿਮਾਂਡ ਆ ਇਹਦੀ ਬਾਈ?
ਹਾਂਜੀ।
ਕੀ ਡਿਮਾਂਡ ਆ?
ਡਿਮਾਂਡ ਇਹਦੀ ਰੱਬ ਤੇਰਾ ਭਲਾ ਕਰੇ ਜੀ, ਮੰਗਣ ਨੂੰ ਜਿੰਨੇ ਮਰਜ਼ੀ ਸਵਾ ਪੰਜ ਲੱਖ ਦੇ ਦੇ ਦਿਆਂਗੇ ਜੋੜਾ ਹੀ,
ਟਰੈਕਟਰ ਵੀ ਤੇ ਕੰਪੈਨ ਵੀ।
ਟਰੈਕਟਰ ਵੀ ਕੰਬਾਈਨ ਵੀ।
ਸਵਾ ਪੰਜ ਲੱਖ ਦੀ।
ਹਾਂਜੀ,
ਬਾਕੀ ਸਵਾ ਪੰਜ ਚੋਂ ਕਰ ਦੋਗੇ ਮਾੜਾ ਮੋਟਾ?
ਮੈਂ ਸਹੀ ਦੱਸਿਆ ਯਾਰ, ਵੱਧ ਨਹੀਂ ਦੱਸਿਆ ਕੋਈ ਨਹੀਂ, ਜਿਵੇਂ ਭਰਾ ਕਹੇਗਾ ਭਾਈ ਦੇਣਗੇ। ਆਹ ਟਰਾਲੇ ਦੀ ਬਣਾ ਦੇ ਪੁਰਾਣੇ ਦੀ, ਚੌਦਾਂ ਸੱਤ ਦਾ ਰੇਲ ਦਾ ਇਹ ਚੌਦਾਂ ਸੱਤ ਦਾ, ਇਹ ਜਲੰਧਰ ਦਾ ਬਣਿਆ ਜੀ, ਇਹ ਜਲੰਧਰ ਦਾ ਪੁਰਾਣਾ ਬਣਿਆ ਜੀ।
ਚਲੋ ਠੀਕ ਆ। ਇਹ ਵੀ ਚੌਦਾਂ ਸੱਤ ਦਾ ਹੀ ਆ। ਇਹ ਕਿੱਥੋਂ ਦਾ ਬਣਿਆ ਵਿਆ? ਠੀਕ ਆ। ਟਾਇਰ ਇਹਦੇ?
ਟਾਇਰ ਟੂਰ ਬਹੁਤ ਵਧੀਆ ਵਾ, ਰੇਲ ਦਾ ਹਿੱਸਾ ਰੀਜਨਲ ਸਾਰਾ ਕੁਝ, ਜੈਕ ਵਾਲਾ ਟਰਾਲਾ,
ਠੀਕ ਆ। ਜੈਕ ਵਾਲਾ ਇਹ ਚੌਦਾਂ ਸੱਤ ਦਾ ਹੀ ਹੈ ਹਨਾ?
ਇਹ ਚੌਦਾਂ ਸੱਤ ਦਾ ਹੀ ਹੈ ਜੀ।
ਠੀਕ ਆ।
ਹਾਂਜੀ, ਇਹ ਦੇ ਦਿਆਂਗੇ ਇੱਕ ਲੱਖ ਤੇ ਸੱਤਰ ਹਜ਼ਾਰ ਦਾ।
ਇੱਕ ਲੱਖ ਸੱਤਰ ਹਜ਼ਾਰ ਦਾ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਆ। ਬਾਕੀ ਬਈ ਬਸ ਇਹੀ ਹੈ ਨਾ। ਇੱਕ ਉਹ ਟਰਾਲਾ, ਉਹ ਕਿੱਥੋਂ ਦਾ ਬਣਿਆ ਪਿਆ?
ਹੂੰ, ਉਹ ਵੀ ਜਲੰਧਰ ਦਾ ਜੀ, ਤੇਰਾਂ ਸਾਢੇ ਛੇ।
ਤੇਰਾਂ ਸਾਢੇ ਛੇ ਦਾ, ਜਲੰਧਰ ਦਾ।
ਹਾਂਜੀ ਹਾਂਜੀ, ਉਹਦਾ ਢਾਈ ਲੱਖ ਰੁਪਈਆ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂ, ਢਾਈ ਲੱਖ ਮੰਗਦੇ ਆ, ਬਾਕੀ ਮੌਕੇ ਤੇ ਹੋ ਜਾਊਗਾ। ਪੂਰਾ ਤਿਆਰ ਹੋਇਆ ਵਿਆ।
ਹਾਂਜੀ,
ਇਹ ਦੋ ਪਾਸੇ ਖੁੱਲਦਾ।
ਇਹ ਦੋ ਪਾਸੇ ਖੁੱਲਦਾ, ਇੱਕ ਅੱਜ ਗਰਾਊਂਡ ਦੀ ਟਰਾਲੀ।
ਠੀਕ ਆ। ਪੂਰਾ ਮੋਡੀਫਾਈ ਹੋਇਆ ਵਾ। ਟਾਇਰ ਟੂਰ ਇਹਦੇ ਵੀ ਚੰਗੇ ਆ।
ਹਾਂਜੀ, ਇਹ ਜੈਕ ਵਾਲਾ ਜੀ,
ਜੈਕ ਵਾਲਾ ਇਹ? ਠੀਕ ਆ।
ਟਾਟਾ ਸੇਲ ਦਾ ਮਾਲ ਲੱਗਾ।
ਸਾਰਾ ਹੀ।
ਹੂੰ
ਠੀਕ ਆ ਬਾਈ।
ਹਾਂਜੀ, ਇੱਕ ਆ ਟਰਾਲੀ ਆ,
ਇਹ ਕਿੰਨੇ ਫੁੱਟੀ ਬਾਈ?
ਇਹ ਗਿਆਰਾਂ ਸਾਢੇ ਛੇ, ਗਿਆਰਾਂ ਛੇ ਦੀ ਆ।
ਗਿਆਰਾਂ ਗਿਆਰਾਂ ਛੇ ਦੀ।
ਹਾਂਜੀ, ਨਹੀਂ ਨਹੀਂ, ਆਹ ਕੁਛ ਹੀ ਆ।
ਵੈੱਡ ਵੁੱਡ ਹੈਗਾ ਨਾਲ ਇਹਦੇ? ਆਈਆਂ।
ਹਾਂਜੀ, ਇਹ ਕੋਈ ਨਹੀਂ, ਮੌਕੇ ਤੇ ਕਰ ਲਾਂਗੇ ਜਿਵੇਂ ਹੋਇਆ ਸੂਦ।
ਕਿੰਨੇ ਪੈਸੇ ਇਹਦੇ? ਬਾਕੀ ਬਾਈ ਇਹ ਸਾਰ।
ਆ ਆ ਜਗਰਾਵਾਂ ਦੀ, ਜਗਰਾਵਾਂ ਦੀ ਅੱਗੇ ਬਾਰਾਂ ਸਾਢੇ ਛੇ।
ਠੀਕ ਆ, ਬਾਰਾਂ ਸਾਢੇ ਛੇ ਦੀ।
ਹਾਂਜੀ,
ਠੀਕ ਆ।
ਇਹ ਪਚਾਨਵੇਂ ਹਜ਼ਾਰ ਦੀ ਜੀ।
ਪਚਾਨਵੇਂ ਹਜ਼ਾਰ।
ਹਾਂਜੀ, ਉੱਕਾ ਪੁੱਕਾ ਹੀ, ਨਾ ਵੱਧ ਤੇ ਨਾ ਘੱਟ।
ਠੀਕ ਆ। ਠੀਕ ਹੈ ਜੀ।
ਹਾਂਜੀ, ਟਰਾਲੀ ਆ ਵੀ ਬੜੀ ਵਧੀਆ ਵਾ, ਜੈਕ ਜੁਕ ਬਹੁਤ ਆ, ਹੱਬਾਂ ਵਾ ਕਿਹੜੀਆਂ ਕਿਹੜੀਆਂ ਮੋਟੀਆਂ।
ਹਾਂ, ਇੱਧਰ ਦੋ ਟਰੈਕਟਰ ਹੋਰ ਆ।
ਹਾਂਜੀ।
ਆ ਜਿਹੜਾ ਮਹਿੰਦਰਾ ਦੋ ਸੌ ਪੈਂਹਠ ਆ, ਇਹ ਕਿਹੜਾ ਮਾਡਲ ਆ?
ਇਹ ਨੜਿਨਵੇਂ ਮਾਡਲ ਆ ਜੀ।
ਨੜਿਨਵੇਂ ਮਾਡਲ, ਠੀਕ ਆ।
ਪੰਜਾਬ ਨੰਬਰ ਆ, ਇੰਜਣ ਗੇਅਰ ਦਾ ਓਕੇ ਆ ਜੀ। ਮਗਰਲੇ ਟਾਇਰ ਹੈਗੇ ਪੰਜਾਹ ਸੱਠ ਪੈਸੇ, ਮਗਰਲੇ ਹੈਗੇ ਨਵਿਆਂ ਵਰਗੇ।
ਠੀਕ ਆ।
ਹਾਂਜੀ, ਨੜਿਨਵੇਂ ਮਾਡਲ, ਪੰਜਾਬ ਨੰਬਰ ਈ ਨਾਲ ਸਾਰਾ ਜੀ।
ਰੰਗ ਪੇਂਟ ਸਾਰਾ ਰੀਜਨਲ।
ਹਾਂਜੀ, ਨਾਲ ਇਹਦੇ ਨਾਲ ਟਾਵਲਿੰਗ ਫੱਟੀ ਆ ਜੀ।
ਸਮਾਨ ਇਹਦੇ ਨਾਲ ਕੀ ਕੁਛ ਆ? ਛਤਰੀ ਹੈ ਨੀ ਗੀ?
ਛਤਰੀ ਨਹੀਂ ਹੈਗੀ।
ਵਾਹ ਕੇ ਲੈ ਜੇ ਇੰਜਣ ਗੇਅਰ ਦਾ।
ਕੋਈ ਗੱਲ ਨਹੀਂ ਯਾਰ, ਤਸੱਲੀ ਕਰੇ ਆਪਦੀ।
ਕੀ ਡਿਮਾਂਡ ਹੈ ਇਹਦੀ ਬਈ?
ਇਹ ਆਪਾਂ ਦਿਆਂਗੇ ਡੇਢ ਲੱਖ ਦਾ ਜੀ।
ਡੇਢ ਚੋਂ ਨਹੀਂ ਕਰਦੇ ਮਾੜਾ ਮੋਟਾ?
ਕਰ ਦਿਆਂਗੇ ਭਰਾ ਦਾ।
ਠੀਕ ਆ। ਤੇ ਜਿਹੜਾ ਇੱਧਰ ਆ?
ਇਹ ਦੋ ਸੌ ਪਝੱਤਰ ਆ ਜੀ।
ਠੀਕ ਆ।
ਇਹਦੇ ਪੰਜ ਸੌ ਪਝੱਤਰ ਦਾ ਇੰਜਨ ਰੱਖਿਆ ਜੀ, ਪਚਾਨਵੇਂ ਮਾਡਲ ਆ।
ਠੀਕ ਆ। ਟਾਇਰ ਨਵੇਂ ਹੀ ਆ।
ਹਾਂਜੀ।
ਨੰਬਰ ਪੰਜਾਬ ਆ।
ਨੰਬਰ ਪੰਜਾਹ।
ਇੰਜਨ ਪੰਜ ਸੌ ਪਝੱਤਰ ਦਾ, ਟਰੈਕਟਰ ਦੋ ਸੌ ਪਝੱਤਰ ਆ।
ਟਰੈਕਟਰ ਦੋ ਸੌ ਪਝੱਤਰ ਆ।
ਸਮਾਨ ਇਹਦੇ ਨਾਲ ਪੂਰਾ ਹੈ?
ਇਹਦੇ ਨਾਲ ਛਤਰੀ ਲੱਗੀ, ਸਾਰਾ ਕੁਝ ਲੱਗਾ ਜੀ।
ਤੇ ਕਿੰਨੇ ਪੈਸੇ ਇਹਦੇ ਬਈ ਡਿਮਾਂਡ?
ਇਹ ਇੱਕ ਲੱਖ ਚਾਲੀ ਹਜ਼ਾਰ ਦਾ ਜੀ।
ਇੱਕ ਚਾਲੀ ਚੋਂ ਕਰ ਦੋਗੇ?
ਕਰ ਦਿਆਂਗੇ ਜੀ।
ਠੀਕ ਆ। ਬਾਕੀ ਬਾਈ ਇਹ ਸਾਰੇ ਸੰਦ ਕਿਹੜੇ ਪਿੰਡ ਖੜੇ ਆ ਵਿਕਾਊ ਬਾਈ?
ਇਹ ਨਸੀਰੇ ਵਾਲਾ ਪਿੰਡ ਆ।
ਪਿੰਡ ਨਸੀਰੇ ਵਾਲਾ, ਜ਼ਿਲ੍ਹਾ
ਮੋਗਾ, ਤਹਿਸੀਲ ਧਰਮਕੋਟ।
ਠੀਕ ਆ। ਨੰਬਰ ਬੋਲ ਦੇ ਬਾਈ ਆਪਦਾ।
ਅਠਾਨ ਬਾਹਠ ਅੱਠ ਪੈਂਤੀ ਤੇਤੀ ਇੱਕ ਸੌ ਤਿੰਨ।
ਠੀਕ ਆ। ਠੀਕ ਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ,
ਬਾਹਠ ਅੱਠ ਪੈਂਤੀ ਤੇ ਤੇਤੀ ਇੱਕ ਸੌ ਤਿੰਨ।
ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਹੁਣ ਤੁਹਾਡੀ ਜ਼ਿੰਮੇਵਾਰੀ ਆ।
ਮਾਨਤਾਨ ਕਰਾਂਗੇ ਭਰਾਵਾਂ ਦਾ ਜੋ ਕਹੇਗਾ।
ਠੀਕ ਹੈ ਜੀ, ਧੰਨਵਾਦ ਬਾਈ।